ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਸੋਹਣੀ ਕਹਾਣੀ ਹੈ ਤੇ ਇੱਕ ਸੱਚੀ ਕਹਾਣੀ ਹੈ, ਜੋ ਕਿ ਇੱਕ ਮੁੰਡੇ ਦੀ ਕਹਾਣੀ ਹੈਗੀ ਏ, ਜਿਸ ਨੂੰ ਨਦੀ ਵਿੱਚ ਬਹਿ ਜਾਂਦਾ ਏ ਤੇ ਉਹਦਾ ਪਿਤਾ ਕਿ ਉਹਨੂੰ ਟੋਕਰੀ 'ਚ ਪਾ ਕੇ ਨਦੀ ਵਿੱਚ ਸੁੱਟ ਦਿੰਦਾ ਹੈ ਤੇ ਉਹ ਉਸ ਨੂੰ ਜਦੋਂ 25 ਸਾਲਾਂ ਬਾਅਦ ਫਿਰ ਮਿਲਦਾ ਉਸੇ ਪਿਤਾ ਨੂੰ। ਤੇ ਇਹ ਕਹਾਣੀ ਇਸ ਤਰ੍ਹਾਂ ਦੀ ਹੈ, ਲਾਸਟ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਸਾਰੀ ਕਹਾਣੀ ਦੀ ਸਮਝ ਆਵੇਗੀ ਤੇ ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੁੰਦੀ ਹੈ, ਇੱਕ ਜੋੜਾ ਹੁੰਦਾ ਹੈ ਸ਼ੀਲਾ ਤੇ ਵਿਮਲ, ਜਿਹੜੇ ਕਿ ਪਤੀ ਪਤਨੀ ਹੁੰਦੇ ਨੇ ਤੇ ਉਹਨਾਂ ਦੇ ਘਰੇ ਕੋਈ ਔਲਾਦ ਨਹੀਂ ਹੁੰਦੀ ਤੇ ਉਹ ਗੰਗਾ ਨਦੀ ਦੇ ਕੋਲ ਜਾਂਦੇ ਨੇ। ਗੰਗਾ ਨਦੀ ਉੱਥੇ ਇਸ਼ਨਾਨ ਕਰਦੇ ਨੇ, ਰੋਜ਼ ਹੀ ਜਾਂਦੇ ਹਨ। ਤੇ ਜਦੋਂ ਉੱਥੇ ਜਾਂਦੇ ਨੇ ਤੇ ਦੋਨੇ ਜਾਣੇ ਹੱਥ ਕਿ ਇਸ ਤਰ੍ਹਾਂ ਕਰਕੇ ਪ੍ਰਾਰਥਨਾ ਕਰਦੇ ਹੋਏ ਤੇ ਇਸ਼ਨਾਨ ਕਰਦੇ ਨੇ ਤੇ ਉੱਥੇ ਹੀ ਉਹਨਾਂ ਨੂੰ ਟੋਕਰੀ ਦੇ ਵਿੱਚ ਇੱਕ ਉਹਨਾਂ ਦੇ ਕੋਲ ਆਉਂਦੀ ਹੈ ਟੋਕਰੀ, ਉਹ ਉਸ ਨੂੰ ਫੜਨਾ ਨਹੀਂ ਵੀ ਚਾਹੁੰਦੇ ਹੋਏ ਉਹ ਉਹਨਾਂ ਦੇ ਨਾਲ ਕੋਲ ਆ ਜਾਂਦੀ ਏ ਤੇ ਉਹ ਫਿਰ ਉਹਨੂੰ ਦੇਖਦੇ ਨੇ ਕਿ ਕਿਸ ਤਰ੍ਹਾਂ ਦੀ ਟੋਕਰੀ ਹੈ ਤੇ ਉਸ ਨੂੰ ਜਦੋਂ ਖੋਲ੍ਹ ਕੇ ਦੇਖਦੇ ਨੇ ਤੇ ਉਸ ਦੇ ਵਿੱਚ ਇੱਕ ਬੱਚਾ ਹੁੰਦਾ ਹੈ, ਜਿਹੜਾ ਕਿ ਬਹੁਤ ਹੀ ਥੋੜ੍ਹੇ ਟਾਈਮ ਦਾ ਹੁੰਦਾ ਹੈ ਤੇ ਉਸ ਨੂੰ ਕੋਈ ਹਿਲਜੁਲ ਨਹੀਂ ਹੁੰਦੀ, ਕੋਈ ਵੀ ਬੱਚਾ ਮੂਵਮੈਂਟ ਨਹੀਂ ਕਰ ਰਿਹਾ ਹੁੰਦਾ। ਉਹ ਬੱਚਾ ਮੂਵਮੈਂਟ ਨਾ ਕਰਦਾ ਹੋਇਆ ਇਸ ਤਰ੍ਹਾਂ ਲੱਗਦਾ ਹੁੰਦਾ ਹੈ ਜਿਸ ਤਰ੍ਹਾਂ ਇਸ ਬੱਚੇ ਦੀ ਡੈਥ ਹੋਈ ਹੋਈ ਹੈ, ਇਹ ਬੱਚਾ ਜੀਵਤ ਨਹੀਂ ਹੈਗਾ। ਉਹ ਜਦੋਂ ਕਿ ਸ਼ੀਲਾ ਉਸ ਬੱਚੇ ਨੂੰ ਜਦੋਂ ਆਪਦੇ ਹੱਥਾਂ 'ਚ ਲੈਂਦੀ ਹੈ ਤੇ ਦੇਖਦੀ ਹੈ ਕਿ ਉਸ ਵਿੱਚ ਥੋੜ੍ਹੀ ਬਹੁਤੀ ਕਿ ਸਾਹ ਹੈਗੇ ਨੇ, ਥੋੜ੍ਹੇ ਜਿਹੇ, ਉਹ ਹਿੰਗਰ ਜਿਹੇ ਕਰਦਾ ਹੈ ਕਿ ਹੂੰ ਹੂੰ ਜਿਹਾ ਕਰਦਾ ਹੈ ਉਹਦੇ, ਜਿਵੇਂ ਕਿ ਬਹੁਤ ਹੀ ਜ਼ਿਆਦਾ ਸੀਰੀਅਸ ਬਿਮਾਰ ਹੋਵੇ। ਤੇ ਉਹ ਉਸ ਨੂੰ ਉੱਥੋਂ ਲੈ ਕੇ ਹੋਸਪਿਟਲ ਲੈ ਕੇ ਪਹੁੰਚਦੇ ਨੇ ਤੇ ਉੱਥੇ ਦੇਖਦੇ ਨੇ ਡਾਕਟਰ ਕਿ ਇਸ ਦੀ ਹਾਲਤ ਤਾਂ ਬਹੁਤ ਹੀ ਜ਼ਿਆਦਾ ਨਾਜ਼ੁਕ ਹੁੰਦੀ ਹੈ। ਉਹ ਉਸ ਨੂੰ ਉੱਥੇ ਹੀ ਰੱਖ ਦਿੰਦੇ ਨੇ ਤੇ ਉਹ ਡਾਕਟਰ ਪੁੱਛਦੇ ਨੇ ਕਿ ਇਹ ਬੇਟਾ ਤੁਹਾਡਾ ਹੈ? ਤੇ ਉਹ ਦੱਸਦੇ ਨੇ ਕਿ ਨਹੀਂ, ਸਾਨੂੰ ਇਸ ਤਰ੍ਹਾਂ ਗੰਗਾ ਨਦੀ ਕੋਲੋਂ ਮਿਲਿਆ ਹੈ ਬੱਚਾ। ਤੇ ਇਸੇ ਤਰ੍ਹਾਂ ਹੀ ਉਹ ਜਦੋਂ ਉਹਨਾਂ ਦੇ ਕੋਲ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਉਹਨਾਂ ਨੂੰ, ਸ਼ੀਲਾ ਤੇ ਵਿਮਲ ਨੂੰ ਕਹਿੰਦੀ ਹੈ ਕਿ ਬੱਚਾ ਹੁਣ ਸਾਡੀ ਕਸਟਡੀ ਵਿੱਚ ਹੈ, ਤੁਸੀਂ ਆਪਦੇ ਘਰ ਜਾ ਸਕਦੇ ਹੋ, ਅਸੀਂ ਬੱਚੇ ਦੀ ਆਪੇ ਦੇਖ ਰੇਖ ਕਰ ਲਾਂਗੇ। ਫਿਰ ਵੀ ਉਹ ਸ਼ੀਲਾ ਮੰਨਦੀ ਨਹੀਂ। ਉਹ ਕਹਿੰਦੀ, ਜਿੰਨਾ ਟਾਈਮ ਬੱਚਾ ਸਹੀ ਨਹੀਂ ਹੁੰਦਾ, ਮੈਂ ਇੱਥੇ ਹੀ ਰਹਿ ਕੇ ਬੱਚੇ ਦੀ ਸੇਵਾ ਕਰਨਾ ਚਾਹੁੰਦੀ ਹਾਂ, ਮੈਂ ਨਹੀਂ ਜਾਣਾ ਚਾਹੁੰਦੀ। ਉਹ ਵਿਮਲ ਨੂੰ ਕਹਿੰਦੀ ਹੈ ਕਿ ਆਪਾਂ ਬੱਚਾ ਗੋਦ ਵਿੱਚ ਲੈ ਲਈਏ, ਆਪਣੇ ਵੀ ਕੋਈ ਔਲਾਦ ਨਹੀਂ ਹੈ, ਕਿਉਂਕਿ ਉਹਨਾਂ ਨੂੰ ਡਾਕਟਰ ਨੇ ਕਹਿ ਰੱਖਿਆ ਸੀ ਕਿ ਤੁਹਾਡੇ ਕੋਈ ਵੀ ਔਲਾਦ ਨਹੀਂ ਹੋਣੀ। ਇਸੇ ਕਰਕੇ ਹੀ ਉਸਨੇ ਕਿਹਾ ਤੇ ਪਰ ਵਿਮਲ ਅੱਗੋਂ ਕਹਿੰਦਾ, ਬੱਚੇ ਨੂੰ ਬਚ ਤਾਂ ਜਾਣ ਦੇ, ਫਿਰ ਹੀ ਪਤਾ ਲੱਗੇਗਾ ਕਿ ਆਪਣਾ ਹੈ ਜਾਂ ਨਹੀਂ। ਇਸੇ ਤਰ੍ਹਾਂ ਹੀ 4 ਤੋਂ 5 ਦਿਨ ਉਸ ਬੱਚੇ ਦੀ ਕਾਫੀ ਜ਼ਿਆਦਾ ਡਾਕਟਰ ਦੇਖਭਾਲ ਕਰਦੇ ਨੇ ਤੇ ਕੁਛ ਸ਼ੀਲਾ ਵੀ ਬਹੁਤ ਪ੍ਰਾਰਥਨਾ ਕਰਦੀ ਹੈ ਤੇ ਬਹੁਤ ਹੀ ਢੰਗ ਨਾਲ ਉਸ ਦੀ ਸੇਵਾ ਕਰਦੀ ਹੈ। ਤੇ 4 ਤੋਂ 5 ਦਿਨਾਂ ਬਾਅਦ ਬੱਚੇ ਵਿੱਚ ਥੋੜ੍ਹੀ ਜਿਹੀ ਹਿਲਜੁਲ ਹੋਣ ਲੱਗ ਪੈਂਦੀ, ਉਹ ਅੱਖਾਂ ਖੋਲ੍ਹਣ ਲੱਗ ਪੈਂਦਾ ਹੈ। ਉਹ ਬੱਚੇ ਨੂੰ ਨਮੂਨੀਆ ਹੋ ਚੁੱਕਿਆ ਹੁੰਦਾ ਹੈ, ਕਿਉਂਕਿ ਇੱਕ ਤਾਂ ਪਾਣੀ ਕਰਕੇ ਵੀ ਹੋ ਸਕਦਾ ਹੈ ਤੇ ਪਹਿਲਾਂ ਤੋਂ ਕਾਫੀ ਚੀਜ਼ਾਂ ਉਹਦੀਆਂ ਉੱਪਰ ਹੇਠਾਂ ਹੋ ਰੱਖੀਆਂ ਸੀ।
ਡਾਕਟਰਾਂ ਦੀ ਬਹੁਤ ਜ਼ਿਆਦਾ ਕੁਛ ਕਰਨ ਤੋਂ ਬਾਅਦ ਬੱਚਾ ਵਧੀਆ ਹੋ ਗਿਆ ਅਤੇ ਫਿਰ ਉਹਨਾਂ ਨੇ, ਸ਼ੀਲਾ ਅਤੇ ਵਿਮਲ ਨੇ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਇਸ ਬੱਚੇ ਨੂੰ ਗੋਦ ਵਿੱਚ ਲੈਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਕੋਈ ਔਲਾਦ ਨਹੀਂ ਹੈਗੀ ਅਤੇ ਸਾਡੇ ਔਲਾਦ ਹੋਣੀ ਵੀ ਨਹੀਂ, ਅਤੇ ਇਸ ਕਰਕੇ ਅਸੀਂ ਇਸ ਬੱਚੇ ਨੂੰ ਆਪਣੀ ਜਨ। ਪੁਲਿਸ ਵਾਲੇ ਵੀ ਖੁਸ਼ ਹੋ ਜਾਂਦੇ ਕਿ ਚਲੋ ਵਧੀਆ, ਇਸ ਬੱਚੇ ਦਾ ਜੀਵਨ ਬਣ ਜਾਏਗਾ ਅਤੇ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ। ਉਸ ਬੱਚੇ ਨੂੰ ਲੈ ਕੇ ਅਤੇ ਚੱਲਦੇ ਨੇ, ਉੱਥੋਂ ਆਪਣੇ ਘਰ ਵੱਲ ਲੈ ਕੇ ਆਉਂਦੇ ਨੇ। ਜਦੋਂ ਘਰ ਪਹੁੰਚਦੇ ਨੇ ਤਾਂ ਉਸ ਦਾ ਨਾਮਕਰਨ ਕੀਤਾ ਜਾਂਦਾ ਹੈ ਅਤੇ ਉਸ ਦਾ ਨਾਮ ਰੱਖਿਆ ਜਾਂਦਾ ਇਕਾਂਤ, ਕਿਉਂਕਿ ਸ਼ੀਲਾ ਨੇ ਇਸ ਦਾ ਨਾਂ ਇਸ ਕਰਕੇ ਇਕਾਂਤ ਰੱਖਿਆ ਕਿਉਂਕਿ ਉਸ ਨੂੰ ਇਕੱਲਾ ਹੀ ਮਿਲਿਆ ਸੀ, ਇਸ ਕਰਕੇ ਉਸਨੇ ਇਸ ਦਾ ਨਾਂ ਇਕਾਂਤ ਰੱਖਿਆ। ਇਕਾਂਤ ਉਸ ਦੇ ਘਰ ਵਿੱਚ ਕੋਈ ਵੀ, ਸ਼ੀਲਾ ਦੇ ਘਰ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਸੀ ਹੈਗੀ, ਪੈਸੇ ਵੱਲੋਂ ਵੀ ਵਧੀਆ ਸੀ ਅਤੇ ਕੋਈ ਬੱਚਾ ਨਾ ਹੋਣ ਕਰਕੇ ਉਹਨਾਂ ਦੇ ਘਰ ਵਿੱਚ ਵੀ ਕੋਈ ਇੱਦਾਂ ਦਾ ਮਾਹੌਲ ਨਹੀਂ ਹੈਗਾ ਸੀ ਕਿ ਜਿਸ ਕਰਕੇ ਉਹਨਾਂ ਦੀ ਜ਼ਿੰਦਗੀ ਕਿ ਵਧੀਆ ਹੁੰਦੀ। ਪੈਸਾ ਤਾਂ ਬਹੁਤ ਸੀ ਪਰ ਬੱਚੇ ਨਹੀਂ ਸੀ ਹੈਗਾ। ਫਿਰ ਬੱਚਾ ਹੋਣ, ਇਕਾਂਤ ਦੇ ਆਉਣ ਨਾਲ ਘਰ ਖੁਸ਼ੀਆਂ ਨਾਲ ਭਰ ਗਿਆ। ਉਹਨਾਂ ਘਰੇ ਕਿਸੇ ਚੀਜ਼ ਦੀ ਕਮੀ ਨਹੀਂ ਸੀ ਹੈਗੀ। ਫਿਰ ਇਸੇ ਤਰ੍ਹਾਂ ਉਹਨੂੰ ਵਧੀਆ ਪੜ੍ਹਾਇਆ ਲਿਖਾਇਆ ਗਿਆ। ਇਕਾਂਤ ਹੌਲੀ ਹੌਲੀ ਵੱਡਾ ਹੁੰਦਾ ਗਿਆ ਅਤੇ ਉਹਨਾਂ ਨੇ ਵਧੀਆ ਉਸਦਾ ਪ੍ਰੋਗਰਾਮ ਕੀਤਾ ਸੀ ਆਪਣੇ ਪਿੰਡ ਦੇ ਵਿੱਚ ਅਤੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਕਿਹਾ ਗਿਆ ਸੀ ਕਿ ਇਸ ਨੂੰ ਕਦੇ ਵੀ ਦੱਸਿਆ ਨਾ ਜਾਵੇ ਕਿ ਇਹਨਾਂ ਦੇ ਮਾਤਾ ਪਿਤਾ ਅਸਲੀ ਨਹੀਂ ਹੈਗੇ, ਕਿ ਇਹਨਾਂ ਨੂੰ ਕਦੇ ਕਿਤੇ ਨਦੀ ਵਿੱਚ ਮਿਲੇ ਸੀ। ਇਹ ਗੱਲ ਕਿਸੇ ਨੂੰ ਨਹੀਂ ਦੱਸਣੀ ਇਸ ਬੱਚੇ ਨੂੰ। ਉਸੇ ਤਰ੍ਹਾਂ ਹੀ ਕਿਸੇ ਨੇ ਨਾ ਦੱਸਿਆ ਅਤੇ ਜਦੋਂ ਹੌਲੀ ਹੌਲੀ ਵੱਡਾ ਹੁੰਦਾ ਗਿਆ, ਉਸਨੇ 12ਵੀਂ ਕਰ ਲਈ, 12ਵੀਂ ਤੋਂ ਬਾਅਦ BA ਵਗੈਰਾ ਕਰ ਲਈ ਅਤੇ ਉਸਨੇ ਇਸ ਤੋਂ ਅੱਗੇ ਵਧੀਆ ਐਜੂਕੇਸ਼ਨ ਪ੍ਰਾਪਤ ਕੀਤੀ। ਉਹਨੇ ਕੁਛ ਨਾ ਕੁਛ ਕਰਨਾ ਚਾਹੁੰਦਾ ਸੀ। ਇਸੇ ਤਰ੍ਹਾਂ ਹੀ ਉਹਨੇ ਵਧੀਆ ਆਪਦੀ ਪੜ੍ਹਾਈ ਕੀਤੀ ਅਤੇ ਫਿਰ ਉਸਨੂੰ ਜੋਬ ਵਧੀਆ ਮਿਲ ਗਈ, ਪੈਕੇਜ ਵਧੀਆ ਦੇ ਵਿੱਚ ਉਸਨੂੰ ਵਧੀਆ ਜੋਬ ਮਿਲ ਗਈ। ਉਹ ਬਹੁਤ ਹੀ ਵਧੀਆ ਉਹਨਾਂ ਦਾ ਪਰਿਵਾਰ ਸੀ, ਬਹੁਤ ਜ਼ਿਆਦਾ। ਉਹ ਜਿਸ ਤਰ੍ਹਾਂ ਦੀ ਉਹ ਆਪ ਸੀ, ਉਸੇ ਤਰ੍ਹਾਂ ਦਾ ਹੀ ਉਹਨਾਂ ਦਾ ਪੁੱਤਰ ਸੀ। ਸ਼ੀਲਾ ਹਰੀ ਸੇਵਾ ਭਾਵਨਾ ਵਾਲੇ ਸੀ ਅਤੇ ਉਸੇ ਤਰ੍ਹਾਂ ਹੀ ਉਹਨਾਂ ਦਾ ਇਕਾਂਤ ਬੱਚੇ ਨੂੰ ਵੀ ਸਾਰਾ ਕੁਛ ਸਿਖਾਇਆ ਸੀ। ਇਸੇ ਤਰ੍ਹਾਂ ਹੀ ਹੌਲੀ ਹੌਲੀ ਟਾਈਮ ਟੱਪਦਾ ਹੈ ਅਤੇ ਫਿਰ ਉਸ ਦੇ ਵਿਆਹ ਦੀ ਉਮਰ ਆਉਂਦੀ ਹੈ ਅਤੇ ਸ਼ੀਲਾ ਸੋਚਦੀ ਹੈ ਕਿ ਰੱਬ ਨੇ ਕਿ ਭਗਵਾਨ ਨੇ ਆਪਾਂ ਨੂੰ ਕਿੰਨਾ ਕੁਝ ਦਿੱਤਾ ਹੈ ਅਤੇ ਆਪਾਂ ਹੁਣ ਬੇਟੇ ਦਾ ਵਿਆਹ ਕਰੀਏ। ਮੇਰੀ ਕਿਸਮਤ ਵਿੱਚ ਹੈਗਾ ਸੀ ਮਾਂ ਬਣਨਾ, ਤਾਂ ਹੀ ਆਪਾਂ ਨੂੰ ਇਕਾਂਤ ਇਸ ਤਰ੍ਹਾਂ ਮਿਲਿਆ। ਫਿਰ ਉਹ ਜਦੋਂ ਲੜਕੀ ਵੇਖਣ ਜਾਂਦੇ ਨੇ, ਲੜਕੀ ਦੇਖਣ ਉਹ ਇੱਕ ਦੋ ਵਾਰੀ ਦੇਖਦੀ ਹੈ, ਪਰ ਫਿਰ ਉਹ ਆਪਦੇ ਬੇਟੇ ਨੂੰ ਨਾਲ ਲੈ ਕੇ ਜਾਂਦੇ ਆ ਲੜਕੀ ਦੇਖਣ ਅਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਫਕੀਰਾਂ ਦੇ ਕੱਪੜੇ ਦੇ ਵਿੱਚ ਇੱਕ ਬੁੱਢਾ ਜਿਹਾ ਆਦਮੀ ਮਿਲਦਾ ਹੈ, ਜਿਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੁੰਦੀ ਹੈ। ਅਤੇ ਜਿਹੜਾ ਇਕਾਂਤ ਹੁੰਦਾ ਹੈ, ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਹਾਂ, ਆਪਾਂ ਲੜਕੀ ਵੇਖਣ ਤਾਂ ਕਿਸੇ ਹੋਰ ਦਿਨ ਵੀ ਜਾ ਸਕਦੇ ਹਾਂ, ਪਰ ਇਸ ਦੀ ਜਾਨ ਬਚਾਉਣਾ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਕਰਕੇ ਵਿਮਲ ਅਤੇ ਉਹ ਸ਼ੀਲਾ ਵੀ ਕੁਝ ਨਹੀਂ ਕਹਿੰਦੇ ਅਤੇ ਉਹ ਕਹਿੰਦੇ, ਠੀਕ ਹੈ, ਆਪਾਂ ਨੂੰ ਇਸ ਨੂੰ ਲਿਜਾਣਾ ਚਾਹੀਦਾ। ਉਹਨੂੰ ਉਹ ਲੈ ਕੇ ਜਾਂਦੇ ਨੇ ਹੋਸਪਿਟਲ ਵਿੱਚ ਅਤੇ ਉੱਥੇ ਉਸ ਦੀ ਦੇਖਭਾਲ ਵਧੀਆ ਕਰਦੇ ਹਨ। ਉਸ ਤੋਂ ਬਾਅਦ ਉਹਨਾਂ ਦੇ ਘਰ, ਉਹ ਆਪਣੇ ਘਰ ਹੀ ਲੈ ਆਉਂਦੇ ਆ ਇਕਾਂਤ ਉਸ ਫਕੀਰ ਬੰਦੇ ਨੂੰ। ਉਹਦੇ ਫਕੀਰਾਂ ਵਾਲੇ ਕੱਪੜੇ ਪਾਏ ਹੁੰਦੇ ਹਨ। ਫਿਰ ਉਸ ਦੀ ਉਹ ਦਫ਼ਤਰ ਜਾਣ ਲੱਗਿਆਂ, ਆਉਣ ਲੱਗਿਆਂ ਬਹੁਤ ਦੇਖਭਾਲ ਇਕਾਂਤ ਕਰਦਾ ਹੈ ਅਤੇ ਹੌਲੀ ਹੌਲੀ ਉਹਦੀਆਂ ਰਿਪੋਰਟਾਂ ਤੋਂ ਪਤਾ ਲੱਗਦਾ ਹੈ ਕਿ ਇਹ ਬੰਦਾ ਨਸ਼ੇ ਦਾ ਬਹੁਤ ਹੀ ਜ਼ਿਆਦਾ ਆਦੀ ਸੀ। ਸ਼ੀਲਾ ਜਿਸ ਕਰਕੇ ਘਬਰਾ ਜਾਂਦੀ ਕਿ ਆਪਾਂ ਨੂੰ ਇਸ ਤਰ੍ਹਾਂ ਨਸ਼ੇੜੀ ਦੀ ਕਿਸੇ ਦੀ ਨਹੀਂ ਆਪਾਂ ਨੂੰ ਕਰਨੀ ਚਾਹੀਦੀ ਸੀ ਮਦਦ। ਅਤੇ ਪਰ ਉਹ ਜਿਹੜਾ ਉਹਦਾ ਬੇਟਾ ਹੁੰਦਾ ਇਕਾਂਤ, ਉਹ ਕਹਿੰਦਾ ਹੈ ਕਿ ਮਾਂ, ਹੈਗਾ ਤਾਂ ਇਹ ਵੀ ਇਨਸਾਨ ਹੀ ਹੈ ਨਾ, ਭਾਵੇਂ ਕਿੱਦਾਂ ਦਾ ਵੀ ਹੈ, ਅਤੇ ਆਪਣਾ ਇਨਸਾਨ ਨੂੰ ਬਚਾਉਣ ਦਾ ਫਰਜ਼ ਤਾਂ ਬਣਦਾ ਹੀ ਹੈ। ਫਿਰ ਇਸੇ ਤਰ੍ਹਾਂ ਉਹਨਾਂ ਦਾ ਹੌਲੀ ਹੌਲੀ ਚੱਲਦੀ ਹੈ ਅਤੇ ਉਹ ਇੱਕ ਦਿਨ ਉਸ ਫਕੀਰ ਤੋਂ ਪੁੱਛਦੇ ਨੇ ਕਿ ਹਾਂ, ਕਿ ਤੇਰਾ ਕੀ, ਤੂੰ ਕਿੱਥੋਂ ਆਇਆ ਹੈ ਅਤੇ ਕਿਸ ਤਰ੍ਹਾਂ ਤੇਰੀ ਜ਼ਿੰਦਗੀ ਦਾ, ਉਹ ਸਭ ਕੁਛ ਉਸ ਤੋਂ ਸੁਣਨ ਲੱਗਦੇ ਨੇ। ਅਤੇ ਜਿਹੜਾ ਇਕਾਂਤ ਉਹ ਵੀ ਹੁੰਦਾ ਹੈ, ਵਿਮਲ ਵੀ ਹੁੰਦਾ ਹੈ ਅਤੇ ਸ਼ੀਲਾ ਵੀ, ਤਿੰਨੋਂ ਜਾਣੇ। ਉਹ ਫਿਰ ਦੱਸਦਾ ਹੈ ਕਿ ਮੈਂ ਬਹੁਤ ਹੀ, ਅਸੀਂ ਗਰੀਬ ਘਰ ਤੋਂ ਹੈਗੇ ਸਾਂ ਅਤੇ ਮੇਰੀ ਇੱਕ ਪਤਨੀ ਸੀ ਅਤੇ ਇੱਕ ਮੇਰਾ ਬੇਟਾ ਸੀ। ਮੇਰੀ ਪਤਨੀ ਸੀ, ਅਸੀਂ ਬਹੁਤ ਹੀ ਖੁਸ਼ਹਾਲ ਸਾਡੀ ਜ਼ਿੰਦਗੀ ਸੀ, ਭਾਵੇਂ ਪੈਸੇ ਖੁਣੋਂ ਤਾਂ ਅਸੀਂ ਬਹੁਤ ਜ਼ਿਆਦਾ ਦੁਖੀ ਸਾਂ। ਅਤੇ ਪਰ ਮੇਰੀ ਵਾਈਫ ਜਿਹੜਾ ਕਿ ਮੈਨੂੰ ਨਸ਼ਾ ਲੱਗਣ ਕਰਕੇ ਮੈਂ ਆਪਦੀ ਵਾਈਫ ਦੀ ਇੱਜ਼ਤ ਨਹੀਂ ਕਰਦਾ ਸੀ। ਹੌਲੀ ਹੌਲੀ ਸਾਡੇ ਵਿੱਚ ਬਹੁਤ ਦੂਰੀਆਂ ਆ ਗਈਆਂ ਅਤੇ ਮੈਂ ਆਪਦੀ ਪਤਨੀ ਦਾ ਕੁੱਟਮਾਰ ਵੀ ਕਰਦਾ ਸੀ ਅਤੇ ਜਿਸ ਕਰਕੇ ਉਸ ਨੇ ਇੱਕ ਬੱਚੇ ਨੂੰ ਜਨਮ ਦਿੰਦੇ ਹੋਇਆਂ ਉਸ ਦੀ ਮੌਤ ਹੋ ਗਈ, ਕਿਉਂਕਿ ਉਸ ਦੇ ਸਰੀਰ ਵਿੱਚ ਵਧੀਆ ਖਾਣ ਪਾਣ ਨਹੀਂ ਸੀ ਹੋਇਆ ਕਿ ਜਦੋਂ ਉਸ ਗਰਭਵਤੀ ਸੀ। ਇਸ ਕਰਕੇ ਉਹ ਕਮਜ਼ੋਰੀ ਬਹੁਤ ਜ਼ਿਆਦਾ ਉਸ ਦੇ ਵਿੱਚ ਆ ਗਈ ਸੀ ਅਤੇ ਜਦੋਂ ਕਿ ਉਹ ਬੱਚੇ ਨੂੰ ਜਨਮ ਦਿੰਦੀ ਹੋਈ ਮੇਰੇ ਘਰ ਇੱਕ ਬੇਟੇ ਨੇ ਜਨਮ ਲਿਆ ਸੀ ਅਤੇ ਮੈਂ ਉਸ ਬੇਟੇ ਨੂੰ ਮਨਹੂਸ ਸਮਝਣ ਲੱਗ ਪਿਆ ਕਿ ਜਿਸ ਨੇ ਆਉਂਦੇ ਹੀ ਆਪਣੀ ਮਾਂ ਨੂੰ ਆਪਣੇ ਤੋਂ ਦੂਰ ਕਰ ਦਿੱਤਾ। ਇਸੇ ਤਰ੍ਹਾਂ ਕਰਕੇ ਮੈਂ ਇਕੱਲਾ ਹੋਣ ਕਰਕੇ ਘਰ ਵਿੱਚ ਉਸਦੀ ਦੇਖ ਰੇਖ ਨਹੀਂ ਕਰ ਸਕਦਾ ਸੀ। ਮੈਂ ਸਿਰਫ ਨਸ਼ੇ ਦੀ ਹਾਲਤ ਵਿੱਚ ਰਹਿੰਦਾ ਸੀ ਅਤੇ ਉਹ ਸਾਰੀ ਦਿਹਾੜੀ ਰੋਂਦਾ ਰਹਿੰਦਾ ਸੀ। ਇਸ ਕਰਕੇ ਮੈਂ ਸੋਚਿਆ ਕਿ ਇਸ ਨੂੰ ਟੋਕਰੀ ਦੇ ਵਿੱਚ ਪਾ ਕੇ ਨਦੀ ਵਿੱਚ ਵਹਾ ਦਿੱਤਾ ਜਾਵੇ। ਉਸੇ ਤਰ੍ਹਾਂ ਹੀ ਮੈਂ ਕੀਤਾ। ਇਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ 5-6 ਦਿਨਾਂ ਦੇ ਵਿੱਚ ਵਿੱਚ ਹੀ ਅਤੇ ਫਿਰ ਮੈਂ 9 ਦਿਨ ਦਾ ਸੀ ਜਿਸ ਦਿਨ ਮੈਂ ਇਸ ਨੂੰ ਵਹਾ ਦਿੱਤਾ ਟੋਕਰੀ ਦੇ ਵਿੱਚ ਪਾ ਕੇ। ਅਤੇ ਇਹ ਗੱਲ ਸੁਣਦਿਆਂ ਹੋਇਆਂ ਉਸ ਦੇ ਸ਼ੀਲਾ ਅਤੇ ਵਿਮਲ ਦੇ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਉਹਨਾਂ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਂਦੇ ਨੇ ਤੇ ਨਾਲੇ ਉਹਨਾਂ ਦੀਆਂ ਪਸੀਨੇ ਵੀ ਛੁੱਟ ਰਹੇ ਹੁੰਦੇ ਨੇ। ਤੇ ਜਦੋਂ ਇਕਾਂਤ ਆਪਦੇ ਮਾਂ ਪਿਓ ਵੱਲ ਵੇਖਦਾ ਹੈ ਤੇ ਉਹ ਕਹਿੰਦਾ ਹੈ ਕਿ ਹਾਂ, ਕਿ ਤੁਸੀਂ ਕਿਉਂ ਇਸ ਤਰ੍ਹਾਂ ਹੋ ਰਹੇ ਹੋ? ਤੇ ਫਿਰ ਉਸ ਤੋਂ ਬਾਅਦ ਉਹ ਸ਼ੀਲਾ ਜਿਹੜੀ ਹੁੰਦੀ ਆ, ਉਹ ਭਿਖਾਰੀ ਜੀ ਦੇ ਕੋਲ ਜਾਂਦਾ ਹੈ, ਫਕੀਰ ਜੀ ਦੇ, ਉਹਦੇ ਕੰਨ 'ਤੇ ਇੱਕ ਚਮਾਟੇਦਾਰ ਚਾਂਟਾ ਲਾਉਂਦੀ ਤੇ ਕਹਿੰਦੀ ਕਿ ਤੈਨੂੰ ਸ਼ਰਮ ਨਹੀਂ ਆਈ ਕਿ ਹਾਂ, ਇੱਕ ਛੋਟੇ ਜਿਹੇ ਬੱਚੇ ਨੂੰ, 8-9 ਦਿਨਾਂ ਦੇ ਬੱਚੇ ਨੂੰ ਤੂੰ ਗੰਗਾ ਦੇ ਵਿੱਚ ਵਹਾ ਦਿੰਦਾ ਏ ਤੇ ਤੇਰੇ ਵਿੱਚ ਭੋਰਾ ਵੀ ਇਨਸਾਨੀਅਤ ਨਹੀਂ ਹੈਗੀ। ਤੇ ਉਹ ਸੋਚਦੀ ਹੈ ਕਿ ਆਪਾਂ ਬਹੁਤ ਗਲਤ ਕੀਤਾ ਇਸ ਦੀ ਮਦਦ ਕਰਕੇ ਇਸ ਨੂੰ ਆਪਣੇ ਘਰ ਲਿਆ ਕੇ। ਤੇ ਇਸੇ ਤਰ੍ਹਾਂ ਹੀ ਉਹ ਕਹਿੰਦਾ ਹੈ ਕਿ ਤੁਹਾਨੂੰ ਅੱਜ ਤੱਕ ਬੇਟਾ ਮਿਲਿਆ ਹੈ ਕਿ ਨਹੀਂ? ਉਹ ਕਹਿੰਦਾ, ਨਹੀਂ, ਉਹ ਬੇਟਾ ਬਹੁਤ ਜ਼ਿਆਦਾ ਬਿਮਾਰ ਸੀ, ਉਹ ਮਰ ਗਿਆ ਹੋਏਗਾ। ਤੇ ਇਸੇ ਤਰ੍ਹਾਂ ਹੀ ਉਸ ਦੀ ਮਾਂ ਨੂੰ ਫਿਰ ਸਭ ਕੁਛ ਉਸ ਨੂੰ ਗੁੱਸੇ ਦੇ ਵਿੱਚ ਦੱਸ ਦਿੰਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਤੂੰ ਹੀ ਇਹਨਾਂ ਦਾ ਬੇਟਾ ਜੋ ਕਿ ਇੱਕ ਸਾਨੂੰ ਟੋਕਰੀ ਦੇ ਵਿੱਚ ਮਿਲਿਆ ਸੀ, ਸਾਡੇ ਘਰ ਕੋਈ ਔਲਾਦ ਨਹੀਂ ਹੈਗੀ ਸੀ ਤੇ ਸਾਨੂੰ ਤੂੰ ਉੱਥੋਂ ਹੀ ਮਿਲਿਆ ਸੈਂ। ਇਸੇ ਤਰ੍ਹਾਂ ਹੀ ਉਹ ਸੋਚਦੀ ਹੈ। ਸੋ ਜਦੋਂ ਉਹ ਸੋਚਦਾ ਹੈ ਤਾਂ ਉਹਨੂੰ ਪਤਾ ਲੱਗ ਜਾਂਦਾ, ਉਹਨੂੰ ਗੁੱਸਾ ਵੀ ਬਹੁਤ ਆਉਂਦਾ ਮੁੰਡੇ ਨੂੰ ਆਪਣੇ ਪਿਓ 'ਤੇ, ਤੇ ਪਰ ਉਹ ਹਾਲਾਤਾਂ ਕਰਕੇ ਉਹ ਆਪਦੀ ਮਾਂ ਨੂੰ ਕਹਿੰਦਾ ਕਿ ਉਹਨੇ ਆਪਦੇ ਬੱਚਾ ਵੀ ਖੋਇਆ ਹੈ ਤੇ ਹੈ ਨਾ ਕਿ ਆਪਦੀ ਪਤਨੀ ਵੀ, ਤੇ ਤੁਸੀਂ ਉਹਨੂੰ ਚਾਂਟਾ ਨਾ ਮਾਰੋ। ਇਸ ਕਰਕੇ ਉਹਨੂੰ ਆਪਦੇ ਬਾਪ ਨਹੀਂ ਮੰਨਦਾ। ਫਿਰ ਹੌਲੀ ਹੌਲੀ ਜਦੋਂ ਗੁੱਸਾ ਸ਼ਾਂਤ ਹੁੰਦਾ ਹੈ ਤੇ ਉਸ ਨੂੰ ਆਪਣੀ ਬਾਪ ਦਾ ਥੋੜ੍ਹਾ ਬਹੁਤਾ ਉਸ ਨੂੰ ਲਿਹਾਜ਼ ਆ ਜਾਂਦਾ ਹੈ। ਫਿਰ ਉਹ ਕੀ ਕਰਦੀ ਹੈ, ਜਿਹੜੀ ਸ਼ੀਲਾ ਹੈ, ਉਹ ਕਹਿੰਦੀ ਹੈ ਕਿ ਚਲੋ, ਇਸ ਬੰਦੇ ਦੇ ਕਰਕੇ ਹੀ ਤੂੰ ਸਾਨੂੰ ਮਿਲਿਆ, ਇਸ ਬੰਦੇ ਦੇ ਕਰਕੇ ਹੀ ਮੈਂ ਮਾਂ ਬਣ ਸਕੀ ਤੇ ਅੱਜ ਮੈਂ ਆਪਦੀ ਨੂੰਹ ਨੂੰ ਉਹ ਦੇਖ ਭਾਲ ਰਹੀ ਹਾਂ ਤੇ ਇਸ ਬੰਦੇ ਦੇ ਕਿਤੇ ਨਾ ਕਿਤੇ ਤਾਂ ਇਹਦਾ ਹੀ ਯੋਗਦਾਨ ਸੀ ਜਿਹੜਾ ਸਾਨੂੰ ਤੂੰ ਮਿਲਿਆ। ਤੇ ਜੇਕਰ ਉਹ ਕਹਿੰਦਾ ਕਿ ਜੇ ਤੁਸੀਂ ਵੀ ਮਾਂ ਬਾਪ, ਇਕਾਂਤ ਕਹਿੰਦਾ ਕਿ ਮੈਨੂੰ ਨਾ ਤੁਸੀਂ ਮਿਲਦੇ ਤੇ ਮੈਂ ਵੀ ਇਸ ਦੇ ਨਾਲ ਹੀ ਕਿਤੇ ਫਕੀਰਾਂ ਵਾਂਗੂ ਕਿਤੇ ਨਾ ਕਿਤੇ ਪਿਆ ਹੋਣਾ ਸੀ, ਜਾਂ ਤਾਂ ਮੈਂ ਹੁਣ ਮਰ ਚੁੱਕਿਆ ਹੁੰਦਾ ਜਾਂ ਸੜਕਾਂ 'ਤੇ ਰੁਲ ਰਿਹਾ ਹੁੰਦਾ, ਤੇ ਤੁਸੀਂ ਮੈਨੂੰ ਮਿਲੇ, ਇਹ ਵੀ ਬਹੁਤ ਵੱਡੀ ਗੱਲ ਏ। ਤੇ ਇਸੇ ਤਰ੍ਹਾਂ ਹੀ ਫਿਰ ਉਹ ਉਸ ਨੂੰ ਵੀ ਆਪਣੇ ਘਰ ਵਿੱਚ ਰੱਖ ਲੈਂਦੇ ਨੇ ਤੇ ਫਿਰ ਉਸ ਦੇ ਵਿਆਹ ਲਈ ਕੁੜੀ ਸ਼ੀਲਾ ਲੱਭਣ ਲੱਗ ਜਾਂਦੀ ਏ। ਤੇ ਫਿਰ ਇਸੇ ਤਰ੍ਹਾਂ ਹੀ ਉਹਨਾਂ ਦੀ ਅਗਾਲੀ ਜ਼ਿੰਦਗੀ ਬਤੀਤ ਹੋਣ ਲੱਗ ਪੈਂਦੀ ਏ। ਤੇ ਜਿਹੜਾ ਉਹ ਫਕੀਰ ਹੁੰਦਾ, ਬਹੁਤ ਹੀ ਜ਼ਿਆਦਾ ਰੋਂਦਾ ਏ ਤੇ ਕੁਰਲਾਉਂਦਾ ਏ ਤੇ ਸੋਚਦਾ ਏ ਕਿ ਜੇ ਮੈਂ ਉਸ ਸਮੇਂ ਜ਼ਿੰਦਗੀ ਵਧੀਆ ਚੱਲੀ ਹੁੰਦੀ ਤੇ ਮੇਰਾ ਵੀ ਅੱਜ ਬਹੁਤ ਵਧੀਆ ਪਰਿਵਾਰ ਹੋਣਾ ਸੀ ਤੇ ਮੈਂ ਆਪਦੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਕਰ ਲੈਣਾ ਸੀ। ਤੇ ਇਸ ਕਰਕੇ ਹੁੰਦਾ ਹੈ ਕਿ ਜੋ ਵੀ ਆਪਣੀ ਜ਼ਿੰਦਗੀ ਵਿੱਚ ਹੁੰਦਾ ਹੈ, ਚੰਗੇ ਦੇ ਲਈ ਹੁੰਦਾ ਹੈ। ਇਹ ਨਾ ਹਮੇਸ਼ਾ ਸੋਚਿਆ ਕਰੋ ਕਿ ਸਾਡੇ ਨਾਲ ਉਹ ਨਹੀਂ ਹੋਇਆ ਤੇ ਉਹ ਨਹੀਂ ਹੋਇਆ, ਠੀਕ ਹੈ। ਜੋ ਵੀ ਹੁੰਦਾ ਹੈ, ਚੰਗੇ ਲਈ ਹੁੰਦਾ ਹੈ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਇਹ ਵੀ ਇੱਕ ਸੱਚੀ ਘਟਨਾ ਹੈ, ਠੀਕ ਹੈ। ਉਹ ਮੁੰਡੇ ਦੇ ਘਰੇ ਵੀ ਗਾਂਹ ਮੁੰਡਾ ਹੋਇਆ ਤੇ ਉਹ ਵੀ ਗਾਂਹ ਵਿਆਹਿਆ ਹੋਇਆ, ਠੀਕ ਹੈ। ਬਹੁਤ ਵਧੀਆ ਕਹਾਣੀ ਹੈ, ਅੱਜ ਵੀ ਹੈਗੇ ਉੱਤਰ ਪ੍ਰਦੇਸ਼ ਦੇ ਵਿੱਚ। ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਵਿੱਚ।
ਸੱਚੀ ਘਟਨਾ ਨੂੰ ਲੈ ਕੇ। ਤੇ ਇਸ ਕਰਕੇ ਚੈਨਲ ਨੂੰ ਸ਼ੇਅਰ ਵੱਧ ਤੋਂ ਵੱਧ ਕਰੋ ਤਾਂ ਜੋ ਮੈਨੂੰ ਹੌਸਲਾ ਮਿਲੇ ਤੇ ਮੈਂ ਸੋਹਣੀਆਂ ਸੋਹਣੀਆਂ ਕਹਾਣੀਆਂ ਲੈ ਕੇ ਤੁਹਾਡੇ ਲਈ ਅੱਗੇ ਆਉਂਦੀ ਰਵਾਂ। ਧੰਨਵਾਦ ਜੀ।